ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਚੋਰਾਂ ਉੱਤੇ ਕਾਰਵਾਈ ਨਾ ਕਰਨ ਵਾਲੀ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਪਣੇ ਹੱਕੀਂ ਮੋਟਰਾਂ ਲੈ ਕੇ ਰਹਾਂਗੇ।
ਲੈ ਕੇ।
ਆਪਣੀਆਂ ਮਿਹਨਤ ਦੇ ਨਾਲ ਮੋਟਰਾਂ ਦੀਆਂ ਖਰੀਦੀਆਂ, ਚੋਰੀ ਹੋਈਆਂ, ਵਾਪਸ ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਅੱਛਾ ਜੀ, ਇਹ ਤਕਰੀਬਨ 16 ਤਰੀਕ ਦੀ ਦਰਮਿਆਨੀ ਰਾਤ ਪਿੰਡ ਕਠਿਆਲਾ, 16 ਫਰਵਰੀ, ਕਠਿਆਲਾ ਪੱਤੀ ਤਲਵੰਡੀ ਰਾਮਾ ਤੋਂ ਮੋਟਰਾਂ ਚੋਰੀ ਹੋਏ ਸੀਗੀਆਂ, ਉਹ ਤਿੰਨ ਚਾਰ ਲਗਭਗ। ਉਹਦੇ ਤੇ ਕਾਰਵਾਈ ਕਰਦਿਆਂ ਕਿਸਾਨਾਂ ਨੇ ਪੈਰਵਾਈ ਕਰਕੇ ਉਹ ਚੋਰ ਜੋ ਸੀਗੇ ਪੁਲਿਸ ਨੂੰ ਫੜਾਏ ਸੀਗੇ। ਇਹਨਾਂ ਨੇ ਉਹ ਬੰਦੇ ਛੇ ਸੀਗੇ ਘੱਟੋ ਘੱਟ ਜਿਹੜੇ ਮੋਟਰਾਂ ਲਾਹੁਣ ਵਾਲੇ, ਇੱਕ ਦੋ ਬੰਦੇ ਮੋਟਰਸਾਈਕਲ ਤੇ ਸੀਗੇ, ਚਾਰ ਬੰਦੇ ਗੱਡੀ ਤੇ ਸੀਗੇ। ਉਹ ਇਨਕੁਆਇਰੀ ਕਰਕੇ ਆਪਾਂ ਚੋਰ ਫੜੇ ਆ, ਫੜਾਏ ਆ ਪੁਲਿਸ ਨੂੰ। ਗੁੱਜਰ ਬਰਾਦਰੀ ਦੇ ਨਾਲ ਸੰਬੰਧਿਤ ਸੀਗੇ। ਉਹ ਫੜੇ ਤੇ ਪੁਲਿਸ ਨੇ ਕੀ ਕੀਤਾ ਵਾ ਜੀ, ਉਹ ਇੱਕ ਬੰਦੇ ਤੇ ਇਹਨਾਂ ਮਨਘੜਤ ਕਹਾਣੀ ਬਣਾ ਕੇ ਨਾਕਾ ਲਾਇਆ ਸੀ, ਫੜ ਲਏ ਆ। ਇੱਕ ਬੰਦੇ ਤੇ ਮੋਟਰ ਪਾਈ, ਇੱਕ ਰਿਕਵਰ ਕੀਤੀ ਆ। ਬਾਕੀ ਜਿਹੜੇ ਪੰਜ ਬੰਦੇ ਆ, ਉਹ ਪੁਲਿਸ ਕੋਈ ਗਰਾਊਂਡ ਕਲੀਅਰ ਨਹੀਂ ਕਰ ਰਹੀ ਵੀ ਕੋਈ ਦੱਸ ਨਹੀਂ ਰਹੀ, ਟਾਲ ਮਟੋਲ ਦੀ ਨੀਤੀ ਅਪਣਾ ਰਹੀ ਆ। ਉਹਦੇ ਤੇ ਸੰਬੰਧ ਚ ਅਸੀਂ ਅੱਜ ਇੱਥੇ ਬੈਠੇ ਆ। ਉਹ ਇਹ ਇਕੱਲੀਆਂ ਇਹ ਕਠਿਆਲੇ ਦੀਆਂ ਪੰਜ ਮੋਟਰ, ਤਿੰਨ ਮੋਟਰਾਂ ਨਹੀਂ ਗੀਆਂ ਲੱਥੀਆਂ, ਇਹ ਸਾਡੇ ਇਲਾਕੇ ਦੇ ਵਿੱਚੋਂ ਤਕਰੀਬਨ ਘੱਟੋ ਘੱਟ 40-50 ਮੋਟਰਾਂ ਜੋ ਸ਼ਾਹਪੁਰ ਜਾਜਨ ਏਰੀਆ, ਜੋ ਵੀ ਸਾਡਾ ਇਹ ਬੈਲਟ ਪੈਂਦੀ ਡੇਰਾ ਬਾਬਾ ਨਾਨਕ ਦੀ, ਇੱਥੇ ਚੋਰੀਆਂ ਦੀ ਬੜੀ ਵੱਡੀ ਭਰਮਾਰ ਆ ਤੇ ਪੁਲਿਸ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਵਾ। ਇਹ ਪੁਲਿਸ ਪ੍ਰਸ਼ਾਸਨ ਨੂੰ ਜਗਾਉਣ ਦੀ ਖਾਤਰ ਅਸੀਂ ਅੱਜ ਇੱਥੇ ਮਾਲੇਵਾਲ ਚੌਂਕੀ ਦਾ ਘਿਰਾਓ ਹੀ ਲਾ ਲਓ, ਘਿਰਾਓ ਕੀਤਾ ਵਾ। ਸਾਡੀ ਮੰਗ ਆ ਕਿ ਜਿਹੜੇ ਬਾਕੀ ਬੰਦੇ ਨੇ ਪੰਜ ਛੇ ਜਾਂ ਜਿਹੜਾ ਵੀ ਇਹ ਗਰੋਹ ਆ ਪੂਰਾ ਵੱਡਾ, ਪਤਾ ਨਹੀਂ ਕਿੱਡਾ ਵੱਡਾ ਚੈਨਲ ਆ, ਛੇ ਬੰਦੇ ਦੀ ਤਾਂ ਆਪਾਂ ਕਿਹਾ ਵੀ ਛੇ ਬੰਦੇ ਤਾਂ ਸਾਡੇ ਹੈਗੇ ਹੈਗੇ ਜਿਨ੍ਹਾਂ ਲਾਹੀਆਂ, ਕੰਪਲੀਟ ਮੋਟਰਾਂ ਪੂਰੀਆਂ ਲਾਹੀਆਂ ਵਾ। ਉਹ ਬਾਕੀ ਜਿਹੜਾ ਸਾਰੀ ਇਹਨਾਂ ਦੀ ਚੈਨ ਆ, ਜਿਹੜੇ ਜਿਹੜੇ ਕਬਾੜੀਏ ਨੇ ਖਰੀਦੀਆਂ ਜਾਂ ਜਿਹਨੂੰ ਇੱਕ ਮੋਟਰਾਂ ਵੇਚੀਆਂ, ਉਹਦੇ ਤੇ ਵੀ ਪੁਲਿਸ ਨਾ ਉਹ ਬੰਦੇ ਨੂੰ ਵਿੱਚ ਨਾਮਜ਼ਦ ਕਰਕੇ ਪੂਰੀ ਦੀ ਪੂਰੀ ਕਾਰਵਾਈ ਉਹ ਬੰਦੇ ਤੇ ਵੀ ਹੋਣੀ ਚਾਹੀਦੀ ਆ। ਤੇ ਜਿਹੜੀਆਂ ਸਾਡੀਆਂ ਮੋਟਰਾਂ ਲੱਥੀਆਂ ਨੇ, ਇਹ ਮੋਟਰਾਂ ਸਾਨੂੰ ਪੁਲਿਸ ਪ੍ਰਸ਼ਾਸਨ ਕਿਸਾਨ ਨੂੰ ਇਹ ਵਾਪਸ ਦਵਾਏ ਜੀ। ਪੁਲਿਸ ਨੂੰ ਦਰਖਾਸਤ ਦਿੱਤੀ, ਪੁਲਿਸ ਨੂੰ ਅਲਟੀਮੇਟ ਅੱਜ ਤੋਂ 4 ਦਿਨ ਪਹਿਲਾਂ ਲਿਖਤੀ ਵੀ ਦੇ ਗਏ ਆ ਵੀ ਜੇ ਕਾਰਵਾਈ ਨਹੀਂ ਕਰਦੇ ਤਾਂ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ ਜੀ, ਵੱਡੇ ਪੱਧਰ ਤੇ ਧਰਨਾ ਲਾਵਾਂਗੇ। 25 ਤਰੀਕ ਨੂੰ ਮਿਲੇ ਸੀਗੇ ਆਪਾਂ ਐਸਐਚਓ ਨੂੰ। ਇਹ ਲੱਗਦਾ ਵੀ ਪੁਲਿਸ ਉਹ ਹੱਕਦਾ ਵਾ, ਪੁਲਿਸ ਇਹ ਮਤਲਬ ਕਰਨੀ ਨਹੀਂ ਚਾਹੁੰਦੀ ਇਹ ਉਹਨਾਂ ਤੇ ਕਾਰਵਾਈ। ਜੋ ਇਹਦਾ ਢਿੱਲਾ ਰਵੱਈਆ ਲਾ ਲਓ ਜਾਂ ਕੋਈ ਇਹਨਾਂ ਨੇ ਕੋਈ ਜਾਂ ਕੋਈ ਆਪਾਂ ਕਹਿ ਸਕਦੇ ਵੀ ਰਿਸ਼ਵਤ ਲੈ ਕੇ ਬਹਿ ਗਏ ਜਾਂ ਕੋਈ ਗੱਲਬਾਤ, ਕੁਛ ਨਾ ਕੁਛ ਤਾਂ ਹੈ ਹੀ ਆ। ਮਿਲੀ ਭੁਗਤ ਹੋ ਸਕਦੀ ਚੋਰਾਂ ਦੇ ਨਾਲ। ਅਗਲੀ ਰਣਨੀਤੀ ਅਸੀਂ ਇੱਧਰ ਤੋਂ ਸੰਘਰਸ਼ ਨੂੰ ਤਿੱਖਾ ਕਰਾਂਗੇ। ਜਿੰਨਾ ਚਿਰ ਕਿਸਾਨ ਦਾ ਚੋਰੀ ਹੋਇਆ ਮਾਲ ਵਾਪਸ ਨਹੀਂ ਮਿਲਦਾ ਜਾਂ ਜਿੰਨਾ ਚਿਰ ਚੋਰਾਂ ਤੇ ਕਾਰਵਾਈ ਨਹੀਂ ਹੁੰਦੀ ਜਾਂ ਜਿਨ੍ਹਾਂ ਨੇ ਖਰੀਦੀਆਂ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਆਪਣਾ ਸੰਘਰਸ਼ ਜਾਰੀ ਰਹੇਗਾ।
16 ਤਰੀਕ ਨੂੰ, 16 ਫਰਵਰੀ ਨੂੰ ਕਿਸਾਨਾਂ ਦੀਆਂ ਜਿਹੜੀਆਂ ਚੋਰਾਂ ਨੇ ਮੋਟਰਾਂ ਖੋਲ੍ਹੀਆਂ ਤਿੰਨ ਚਾਰ, ਉਹਦੇ ਸਬੰਧ 'ਚ ਉਹ ਮਤਲਬ ਟਰੇਸ ਵੀ ਹੋਏ ਆ ਕਿ 6 ਮੁਲਜ਼ਮ ਨੇ, ਉਹਨਾਂ ਦੇ ਵਿੱਚੋਂ ਇੱਕ ਨੂੰ ਹੀ ਫੜਿਆ ਹੋਇਆ। ਇੱਕ ਨੂੰ ਫੜ ਕੇ ਮੀਡੀਆ ਦੇ ਸਾਹਮਣੇ ਪੁਲਿਸ ਕਹਿੰਦੀ ਆ ਕਿ ਅਸੀਂ ਫਲਾਣੇ ਥਾਂ ਨਾਕਾ ਲਾਇਆ ਸੀ, ਉੱਥੋਂ ਅਸੀਂ ਇਹ ਮਤਲਬ ਚੋਰ ਫੜੇ ਆ। ਇਹ ਸਾਰੀ ਗੱਲ ਜਿਹੜੀ ਆ ਮਤਲਬ ਗਲਤ ਆ। ਇਹ ਮਤਲਬ ਪੁਲਿਸ ਨੇ ਮਤਲਬ ਲਗਾਤਾਰ ਹੀ ਐਂ ਕਰ ਰਹੀ। ਮਤਲਬ ਸਾਡੇ ਜਿਹੜੇ ਨੌਜਵਾਨ ਬੱਚੇ ਜਿਹੜੇ ਨਸ਼ਿਆਂ ਦੇ ਵਿੱਚ ਵੀ ਆ, ਉਹਨਾਂ ਦੇ ਕੋਲੋਂ ਜੇ ਕੋਈ ਕੁੜੀ ਫੜੀ ਜਾਂਦੀ ਆ, ਉਹਨਾਂ ਨੂੰ ਘਰੋਂ ਚੁੱਕ ਕੇ ਤੇ ਉਹਨਾਂ ਦਾ ਕੇਸ ਜਿਹੜਾ ਹੋਰ ਕਿਤੇ ਬਣਾਇਆ ਜਾਂਦਾ, ਜਿਹੜਾ ਕਿ ਉਹ ਠੀਕ ਨਹੀਂ ਹੈਗਾ। ਅਸਲ 'ਚ ਲੋੜ ਆ ਵੱਡੇ ਮਤਲਬ ਜਿਹੜੇ ਆਗੂ ਆ ਇਹਨਾਂ ਦੇ ਪਿੱਛੇ ਕੰਮ ਕਰ ਰਹੇ ਆ ਵੀ ਉਹਨਾਂ ਨੂੰ ਫੜਨ ਦੀ ਲੋੜ ਆ। ਸਾਡੀ ਮੰਗ ਆ ਕਿ ਚੋਰ ਜਿਹੜੇ ਬਾਕੀ ਆ ਵੀ ਉਹ ਕਿਉਂ ਨਹੀਂ ਫੜੇ ਜਾਂਦੇ। ਪਿਛਲੇ ਸਾਲ ਦੀ ਗੱਲ ਆ, ਸਾਡੀਆਂ ਦੋ ਬੱਚੀਆਂ ਫਤਿਹਗੜ੍ਹ ਮਤਲਬ ਸੌਦਾ ਲੈਣ ਗਈਆਂ ਸੀ, ਉਹਨਾਂ ਦੀ ਸ਼ਰੇਆਮ ਬਾਜ਼ਾਰ ਦੇ ਵਿੱਚੋਂ ਚੈਨੀ ਖੋਹ ਕੇ ਲੈ ਗਏ, ਅਜੇ ਤੱਕ ਉਹ ਚੋਰ ਨਹੀਂ ਫੜੇ ਗਏ। ਆਹ ਬਟਾਲਾ ਰੋਡ ਤੇ ਮਤਲਬ ਖੋਖਰ ਪਿੰਡ ਆ, ਮਤਲਬ ਰੋਜ਼ ਹੀ ਤਾਰਾਂ ਜਿਹੜੀਆਂ ਵੱਢ ਕੇ ਉਹ ਮਤਲਬ ਲੈ ਜਾਂਦੇ ਆ ਮੋਟਰਾਂ ਦੀਆਂ, ਕਿਸਾਨ ਰੋਂਦੇ ਫਿਰਦੇ ਆ, ਕੋਈ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਸਾਡੀ ਮੰਗ ਆ ਕਿ ਜਿਹੜੇ ਚੋਰ ਆ ਉਹ ਫੜੇ ਜਾਣ। ਪੁਲਿਸ ਪ੍ਰਸ਼ਾਸਨ ਕੋਲ ਹਰ ਇੱਕ ਜਿਹੜਾ ਜੰਤਰ ਹੈਗਾ ਵਾ, ਜੇ ਚੋਰ ਕੋਈ ਗੱਲ ਵੀ ਕਰਦਾ ਤਾਂ ਉਹ ਇਹਨਾਂ ਨੂੰ ਪਤਾ ਲੱਗਦਾ ਵੀ ਇਹ ਕਿੱਥੋਂ ਬੋਲਦਾ ਆ। ਅਸੀਂ ਜਦੋਂ ਕਿਤੇ ਧਰਨਾ ਲਾਉਣਾ ਹੋਵੇ, ਮਤਲਬ ਕੋਈ ਵੀ ਗੱਲ ਕਰਨੀ ਹੋਏ ਤਾਂ ਪੁਲਿਸ ਦਾ ਉਸੇ ਵੇਲੇ ਸਾਨੂੰ ਫੋਨ ਆ ਜਾਂਦਾ ਵੀ ਪ੍ਰਧਾਨ ਜੀ ਤੁਸੀਂ ਕਿੱਥੇ ਜਾ ਰਹੇ ਤੇ ਕਦੋਂ ਜਾ ਰਹੇ ਹੋ। ਮਤਲਬ ਇਹ ਸਾਰਾ ਇਹਨਾਂ ਕੋਲ ਸਿਸਟਮ ਹੈਗਾ, ਜਾਣ ਬੁੱਝ ਕੇ ਜਿਹੜੇ ਲੋਕੀ ਲੁੱਟੇ ਜਾ ਰਹੇ ਆ ਛੋਟੇ, ਤੇ ਜਿਹੜੇ ਲੁੱਟਣ ਵਾਲੇ ਆ ਉਹ ਵੀ ਅਸਲ ਦੇ ਵਿੱਚ ਇੱਥੋਂ ਦੀਆਂ ਹਾਕਮ ਸਰਕਾਰਾਂ ਦੀ ਹੀ ਦੇਣ ਆ। ਇੱਥੋਂ ਤੱਕ ਕਿ ਕਤਲ ਵੀ ਕਰਵਾ ਦਿੰਦੇ ਆ, ਕਤਲ ਵੀ ਕਰ ਦਿੰਦੇ ਆ। ਇਸ ਕਰਕੇ ਮਤਲਬ ਅਸੀਂ ਮੰਗ ਕਰਦੇ ਆ ਇੱਥੋਂ ਦੇ ਜ਼ਿਲ੍ਹਾ ਜਿਹੜਾ ਮੁਖੀ ਆ ਸਾਡਾ ਐਸਐਸਪੀ ਬਟਾਲਾ, ਉਹਦੇ ਕੋਲ ਮੰਗ ਕਰਦੇ ਆ ਕਿ ਇਸ ਇਲਾਕੇ ਦੇ ਵਿੱਚ ਜਿਹੜਾ ਸ਼ਾਂਤੀ ਬਣਾਉਣੀ ਚਾਹੀਦੀ ਆ, ਜਿਹੜੇ ਅਸਲ ਦੋਸ਼ੀ ਆ ਉਹਨਾਂ ਨੂੰ ਫੜ ਕੇ ਜਿਹੜਾ ਉਹ ਜੇਲ੍ਹ 'ਚ ਦੇਣਾ ਚਾਹੀਦਾ ਤੇ ਕਿਸਾਨਾਂ ਦਾ ਜਿਹੜਾ ਸਮਾਨ ਜਿਹੜਾ ਚੋਰੀ ਕੀਤਾ ਉਹ ਉਹਨਾਂ ਨੂੰ ਦਵਾਉਣਾ ਚਾਹੀਦਾ।
ਮੁਕੱਦਮਾ ਦਰਜ ਹੋਇਆ ਸੀ ਜੀ 14 ਨੰਬਰ, ਗੁੱਜਰ ਆ ਦੀਨ ਗੁੱਜਰ ਤੇ ਜੀ, ਉਹਦੇ ਕੋਲ ਸੈਂਟਰੋ ਕਾਰ ਤੇ ਅਸੀਂ ਮੋਟਰਾਂ ਫੜੀਆਂ ਸੀ ਚੋਰੀ ਦੀਆਂ। ਇਹ ਉਹਦੇ ਵਿੱਚ ਇਹ ਕਹਿਣਾ ਚਾਹੁੰਦੇ ਨੇ ਕਿ ਉਹਦੇ ਵਿੱਚ 6-7 ਬੰਦੇ ਸੀ ਤੇ ਜੋ ਅੱਜ ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੇ ਫਰਦ ਛਾਪ ਤੇ ਅਸੀਂ ਦੋ ਬੰਦੇ ਨਾਮਜ਼ਦ ਕੀਤੇ ਆ, ਬਾਕੀ ਜਲਦੋਂ ਗ੍ਰਿਫਤਾਰ ਕਰ ਉਹਨਾਂ ਤੋਂ ਪੇਸ਼ ਕਰਕੇ ਇਹ ਸੋਲਵ ਕੀਤਾ ਜਾਊਗਾ ਕਿ ਗਾਂਹ ਇਹਨਾਂ ਕੋਲ ਕੀ ਮਾਲ ਸੀ ਚੋਰੀ ਦਾ, ਕਿੱਥੋਂ ਕਿੱਥੋਂ ਕੀਤਾ ਇਹਨਾਂ ਨੇ ਤੇ ਇਹਨਾਂ ਦੇ ਨਾਲ ਹੋਰ ਕੌਣ। ਕਬਾੜੀਏ ਦਾ ਇਦਾਂ ਵੀ ਕਬਾੜੀਏ ਦਾ ਰੇਹੜੀ ਵਾਲਾ ਆ, ਉਹ ਫੇਰੀ ਵਾਲਾ, ਤੇ ਉਹਦਾ ਕੋਈ ਸਾਨੂੰ ਐਡਰੈਸ ਨਹੀਂ ਹੈ ਠੋਸ ਮਿਲ ਰਿਹਾ, ਉਹ ਤਾਂ ਕਰਕੇ ਦੇਰੀ ਹੋ ਰਹੀ ਹੈ। ਜਲਦ ਗ੍ਰਿਫਤਾਰ ਕਰ ਇੱਕ ਹਫ਼ਤੇ ਲਿਆ, ਇੱਕ ਬੰਦੇ ਗ੍ਰਿਫਤਾਰ ਕਰ ਪੇਸ਼ ਕਰ।